ਸਾਡੇ ਨਾਲ ਇੰਨਾ ਧੱਕਾ ਹੋਣ ਡਿਆ ਅੱਜ ਤੱਕ ਤਾਂ ਬਾਈ ਅਸੀਂ ਪਾਰਟੀ ਦੇ ਨਾਲ ਆ, ਤੇ ਜਦੋਂ ਸਾਡੇ ਕੱਲ ਨੂੰ ਕਾਗਜ਼ ਹੀ ਕੈਂਸਲ ਹੋ ਗਏ, ਦੱਸੋ ਅਸੀਂ ਪਾਰਟੀ ਨਾਲ ਰਵਾਂਗੇ?
ਆਮ ਆਦਮੀ ਪਾਰਟੀ ਵਾਲੇ ਤੁਹਾਨੂੰ ਕਿਉਂ ਖੱਜਲ ਕਰ ਰਹੇ ਆ, ਆਪਦੇ ਵਰਕਰ ਨੂੰ?
ਬਾਈ ਜੀ ਇਹ ਪਾਰਟੀ ਦਾ ਭਲਾ ਨਹੀਂ ਚਾਹੁੰਦੇ, ਇਹ ਬੰਦਿਆਂ ਨੇ ਕਿਤੇ ਰਹਿਣਾ ਪਾਰਟੀ 'ਚ, ਇਹਦਾ ਬੇੜਾ ਗਰਕ ਕਰਨ ਵਾਸਤੇ ਆਏ। ਕੂਚੀ ਵਾਲੇ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਝਾੜੂ ਵਾਲੇ ਤੁਹਾਡਾ ਮਾਂਜਾ ਮਾਂਜਾ ਤੁਹਾਡਾ ਤੀਲਾ ਤੀਲਾ, ਇਹ ਉਹ ਬੰਦੇ ਨੇ। ਮੈਂ ਗੁਰੂ ਘਰ ਜਾਣ ਨੂੰ ਤਿਆਰ ਹਾਂ, ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜ ਕੇ ਮੈਂ ਕਿਹਾ ਰਾਜਵਿੰਦਰ ਵੀਰੇ ਕੋਈ ਹੈਗਾ ਵਿਚਾਰ? ਕਹਿੰਦਾ ਯਾਰ ਮੈਂ ਤਾਂ ਬਿਜੀ ਬੰਦਾ ਯਾਰ, ਮੇਰੇ ਕੋਲ ਕਿੱਥੇ ਇੰਨਾ ਟਾਈਮ। ਕਹਿੰਦਾ ਮੈਂ ਨਹੀਂ ਲੜਨੀ ਲੁੜਨੀ, ਮੈਨੂੰ ਤਾਂ ਸ਼ਾ- ਮੈਨੂੰ ਤਾਂ ਮੇਰੇ ਤੇ ਮੋਢੇ ਤੇ ਹੱਥ ਰੱਖੇ, ਮੈਨੂੰ ਕਹਿੰਦੇ ਮੈਂ ਸਰਪੰਚੀ ਜਿੱਤ ਕੇ ਤੈਨੂੰ ਦੇਣੀ ਹੈ।
ਸਤਾਈ ਤਰੀਕ ਤੋਂ ਲੈ ਕੇ ਇਹਨਾਂ ਨੇ ਸਾਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਐਨ ਓ ਸੀ ਨਹੀਂ ਦਿੱਤੀ। ਇਹਨਾਂ ਨੇ ਡਰਾਮਾ ਬਣਾ ਲਿਆ ਵੀ ਸੈਕਟਰੀ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਸੀ ਤੇ ਉਹਦੀ ਲੁੱਟ ਖੋਹ ਹੋ ਗਈ, ਉਹਦੇ ਕੋਲੋਂ ਜਿਹੜਾ ਸਰਕਾਰੀ ਰਿਕਾਰਡ ਕੋਈ ਖੋਹ ਕੇ ਲੈ ਗਿਆ। ਉਸ ਤੋਂ ਬਾਅਦ ਭਾਜੀ ਇਹਨਾਂ ਨੇ ਡਰਾਮਾ ਕਰਕੇ ਤੇਰਾਂ ਚੌਦਾਂ ਪੰਦਰਾਂ ਦੇ ਤੋਂ ਇਹਨਾਂ ਨੇ ਜਿਹੜੀ ਹੈਗੀ ਅਨਨੋਨ ਬੰਦਿਆਂ ਦੇ ਉੱਪਰ ਐਫ ਆਈ ਆਰ ਦਰਜ ਕਰ ਦਿੱਤੀ ਆ।
ਪਹਿਚਾਣ ਸੀ ਉਹ ਰਾਜਵਿੰਦਰ ਬਸਤੀ ਸਰਜੀਤਪੁਰਾ ਜਿਹੜਾ ਮੁੰਡਾ, ਉਹਨੇ ਕੀਤੀ ਆ।
ਹਾਂਜੀ,
ਮੈਂ ਤਾਂ ਕਿਸੇ ਵੀ ਬੰਦੇ ਨੂੰ ਨਹੀਂ ਸੀ ਜਾਣਦਾ ਜੀ।
ਓਕੇ, ਤੁਸੀਂ ਮਤਲਬ ਕਿਸੇ ਦਾ ਨਾਮ ਨਹੀਂ ਲਿਆ?
ਨਹੀਂ, ਮੈਂ ਨਹੀਂ ਕਿਸੇ ਦਾ ਵੀ ਨਾਮ ਲਿਆ, ਨਾ ਹੀ ਮੈਂ ਕਿਸੇ ਨੂੰ ਜਾਣਦਾ ਹੈਗਾ।
ਅੱਜ ਪਾਰਟੀ ਵਿੱਚ ਆਏ ਆ ਜਿਹੜੇ ਜਿਹੜੇ ਪਹਿਲਾਂ ਅਕਾਲੀ ਦਲ ਨੂੰ ਬਿਲੋਂਗ ਕਰਦੇ ਸੀ, ਫਿਰ ਇਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਆਪਦੇ ਗਲਾਂ ਦੇ ਵਿੱਚ ਇਹਨਾਂ ਨੇ ਹਾਰ ਪਵਾਏ, ਠੀਕ ਹੈ ਜੀ। ਇਹ ਪਾਰਟੀ ਦੇ ਵਿੱਚ ਬਾਈ ਜੀ ਮਲਾਈ ਖਾਣ ਆਇਆ, ਇਹਨਾਂ ਨੂੰ ਆਇਆ ਵੀ ਅੱਜ ਅਸੀਂ ਧੱਕੇਸ਼ਾਹੀ ਕਰਕੇ ਸਰਪੰਚ ਬਣ ਜਾਂਗੇ, ਜਿਹੜੀਆਂ ਗ੍ਰਾਂਟਾਂ ਆਉਣਗੀਆਂ ਉਹਨਾਂ ਨੂੰ ਅਸੀਂ ਖਾਵਾਂਗੇ, ਉਹ ਮਲਾਈ ਅਸੀਂ ਖਾਵਾਂਗੇ।
ਬਸ ਇਹ ਮੁੱਛ ਦਾ ਸਵਾਲ ਬਣਾਈ ਬੈਠੇ ਯਾਰ, ਕਿੱਡੀ ਕੀ ਗੱਲ ਯਾਰ, ਇਲੈਕਸ਼ਨ ਹੋਣ ਦਵੋ, ਜਿੱਤ ਜਾਓਗੇ ਤੇ ਯਾਰ ਤੁਸੀਂ ਜੇ ਤੁਹਾਡੇ ਪੱਲੇ ਕੁਝ ਹੋਵੇਗਾ ਤੁਸੀਂ ਜਿੱਤ ਜਾਓਗੇ ਤੇ ਵਧਾਈਆਂ ਤੁਹਾਨੂੰ, ਪਰ ਯਾਰ ਇੱਥੋਂ ਤੱਕ ਤਾਂ ਨਾ ਤੁਸੀਂ ਇੰਨਾ ਤਾਂ ਨਾ ਗਿਰੋ। ਪਿੰਡ ਦੇ ਵਿੱਚ ਝੂਠੇ ਯਾਰ ਆਪਾਂ ਇੱਕ ਦੂਜੇ ਦੇ ਮੁਕੱਦਮੇ ਕੇਸ ਪਾਉਣ ਲੱਗ ਪਈਏ ਤੇ ਫਿਰ ਉਹ ਬੰਦਾ ਜਦੋਂ ਗਿਰ ਜਾਵੇ ਉਹ ਕਿਸੇ ਹੱਦ ਤੱਕ ਵੀ ਜਾ ਸਕਦਾ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਮੌਸਮ ਮਾਹੌਲ ਸਿਖਰਾਂ ਤੇ ਹੈ। ਅੱਜ ਦਾ ਦਿਨ ਇਤਰਾਜ਼ ਲਾਉਣ ਦਾ ਦਿਨ ਹੈ। ਪੰਚਾਇਤੀ ਚੋਣਾਂ ਜਦੋਂ ਤੋਂ ਐਲਾਨ ਹੋਈਆਂ ਤੇ ਜਦੋਂ ਤੋਂ ਫਾਰਮ ਭਰਨ ਦੀ ਤਾਰੀਖ ਜਿਹੜੀ ਆ ਉਹ ਮਿਲੀ ਆ, ਉਦੋਂ ਤੋਂ ਸਵਾਲੀਆ ਚਿੰਨ੍ਹ ਸੱਤਾਧਿਰ ਪਾਰਟੀ ਦੇ ਉੱਪਰ ਜਿਹੜੇ ਆ ਉਹ ਖੜੇ ਹੁੰਦੇ ਨੇ। ਅੱਜ ਮੇਰੇ ਨਾਲ ਬਾਈ ਜਸਵਿੰਦਰ ਸਿੰਘ ਲਾਡੀ ਹੋਰੀ ਆਉਣਗੇ ਸਰਜੀਤਪੁਰਾ ਪਿੰਡ ਤੋਂ। ਇਹਨਾਂ ਨੇ ਉਮੀਦਵਾਰੀ, ਇਹਨਾਂ ਨੇ ਆਪਣੀ ਦਾਅਵੇਦਾਰੀ ਜਿਹੜੀ ਆ ਉਹ ਠੋਕੀ ਸੀ, ਪਰ ਹੁਣ ਇਲਜ਼ਾਮ ਇਹਨਾਂ ਦੇ ਵੱਲੋਂ ਇਹ ਲਾਏ ਜਾ ਰਹੇ ਨੇ ਕਿ ਜਾਣਬੁੱਝ ਕੇ ਇਹਨਾਂ ਦਾ ਨਾਮ ਇੱਕ ਪਰਚੇ ਦੇ ਵਿੱਚ ਜਿਹੜਾ ਹੈਗਾ ਉਹ ਪਾਇਆ ਗਿਆ ਤਾਂ ਜੋ ਇਹਨਾਂ ਨੂੰ ਸਰਪੰਚੀ ਦੀ ਚੋਣ ਲੜਨ ਤੋਂ ਜਿਹੜਾ ਰੋਕਿਆ ਜਾ ਸਕੇ। ਖਾਸ ਗੱਲ ਇਹ ਵੀ ਹੈ ਕਿ ਇਹ ਪਹਿਲਾਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ ਤੇ ਜਿਨ੍ਹਾਂ ਦੇ ਵੱਲੋਂ ਇਹ ਪਰਚੇ ਦੇ ਵਿੱਚ ਗਵਾਹੀ ਦਿੱਤੀ ਗਈ ਆ ਉਹ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਸਰਪੰਚੀ ਦੇ ਉਮੀਦਵਾਰ ਨੇ। ਮੇਰੇ ਨਾਲ ਬਾਈ ਹੋਰੀ ਹੋਣਗੇ, ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਮਾਮਲੇ ਤੋਂ ਜਾਣੂ ਕਰਵਾ ਦਿਓ, ਪਹਿਲਾਂ ਪਿੰਡ ਤੇ ਆਪਣਾ ਨਾਮ ਜ਼ਰੂਰ ਦੱਸ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਪਿੰਡ ਸਰਜੀਤਪੁਰਾ ਹੈ ਜੀ ਤੇ ਨਾਮ ਮੇਰਾ ਜਸਵਿੰਦਰ ਸਿੰਘ ਹੈ, ਛੋਟਾ ਨਾਂ ਲਾਡੀ ਹੈ ਜੀ।
ਜੀ, ਕੀ ਮਾਮਲਾ ਜੀ, ਪੂਰੇ ਮਾਮਲੇ ਤੋਂ ਜਾਣੂ ਕਰਵਾ ਦਿਓ।
ਮਾਮਲਾ ਬਾਈ ਜੀ, ਇਹ ਸਾਡੇ ਪਿੰਡ ਦੇ ਜਿਹੜਾ ਬੰਦਾ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਮੂਹਰੇ ਲੱਗਾ ਉਹਦੇ ਵੱਲੋਂ ਹੀ ਵਿਵਾਦ ਬਣਾਇਆ ਜਾ ਰਿਹਾ ਹੈ ਬੇਵਜ੍ਹਾ ਦਾ। ਕੋਈ ਨਹੀਂ, ਅਸੀਂ ਅਸੀਂ ਵੀ ਅੱਜ ਵੀ ਪਾਰਟੀ ਦੇ ਨਾਲ ਆ, ਪਹਿਲਾਂ ਵੀ ਸੀ। ਸਾਡਾ ਵਿਧਾਇਕ ਬਲਕਾਰ ਸਿੱਧੂ ਹੈ, ਚੰਗੀ ਤਰ੍ਹਾਂ ਉਹਨਾਂ ਨੂੰ ਪਤਾ, ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਸੀ, ਹੁਣ ਵੀ ਕਰਤੀ। ਜਲੰਧਰ ਚੋਣਾਂ ਦੇ ਵਿੱਚ ਪੰਦਰਾਂ ਦਿਨ ਡਿਊਟੀ ਉੱਥੇ ਦੇ ਕੇ ਆਏ ਹਾਂ। ਜਿੱਥੇ ਵੀ ਕਿਤੇ ਪਾਰਟੀ ਵੱਲੋਂ ਡਿਊਟੀ ਲਾਈ ਗਈ, ਚਾਹੇ ਗੁਜਰਾਤ ਹੋਵੇ, ਛੱਤੀਸਗੜ੍ਹ ਹੋਵੇ, ਹਰਿਆਣਾ ਹੋਵੇ, ਠੀਕ ਹੈ ਜੀ, ਹਿਮਾਚਲ ਹੋਵੇ, ਹਰੇਕ ਥਾਂ 'ਤੇ ਆਪਣੇ ਕੋਲ ਵਿਦ ਪ੍ਰੂਫ ਨੇ, ਸਾਰੀ ਇਕੱਲੀ ਇਕੱਲੀ ਚੀਜ਼ ਆਪਾਂ ਕੱਢ ਕੇ ਮੂਹਰੇ ਰੱਖ ਦਾਂਗੇ, ਕੋਈ ਐਂ ਨਹੀਂ ਗੱਲ ਹੈਗੀ, ਠੀਕ ਹੈ ਜੀ। ਅਤੇ ਵਿਧਾਇਕ ਸਾਹਿਬ ਨੂੰ ਵੀ ਪਤਾ ਹੈ ਜੀ, ਕਿਤੇ ਵੀ ਆਪਾਂ ਪਾਰਟੀ ਤੋਂ ਪਿੱਛੇ ਨਹੀਂ ਹਟੇ, ਠੀਕ ਹੈ। ਬੰਦੇ ਅਸੀਂ ਕਹਿੰਦੇ ਹਾਂ ਸਾਡਾ ਪਰਿਵਾਰ ਵੱਡਾ ਹੋਵੇ, ਸਾਡੀ ਪਾਰਟੀ ਹੋਰ ਵਧੇ, ਅੱਗੇ ਜਾਵੇ, ਹੋਰ ਵੀ ਸਾਡੇ ਪਰਿਵਾਰ ਦੇ ਵਿੱਚ ਨਵੇਂ ਵੀ ਬੰਦੇ ਆਉਣ, ਨੌਜਵਾਨ ਵੀਰ ਆਉਣ ਅਤੇ ਹੈ ਨਾ, ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ। ਪਰ ਜਿਹੜਾ ਨਵੇਂ ਬੰਦੇ ਆ ਕੇ ਜੇ ਤੁਸੀਂ ਪੁਰਾਣਿਆਂ ਨਾਲ ਧੱਕਾ ਕਰੋਗੇ ਤਾਂ ਬਾਈ ਉਹ ਬਰਦਾਸ਼ਤ ਨਹੀਂ ਹੋਣਾ। ਨਾ ਜੇ ਇਹ ਕਹਿਣ ਕਿ ਅਸੀਂ ਇਹਨਾਂ ਨੂੰ ਦਬਾ ਕੇ ਜਾਂ ਡਰਾ ਕੇ ਵੀ ਅਸੀਂ ਧੱਕੇ ਨਾਲ ਆਪਦੇ ਬੰਦੇ ਅਸੀਂ ਜਿੱਤ ਜਾਵਾਂਗੇ, ਜਾਂ ਇਹ ਕਹਿਣਗੇ ਅਸੀਂ ਬੰਦੇ ਬਣਾ ਲਾਂਗੇ, ਬਾਈ ਐਵੇਂ ਨਹੀਂ ਹੋਣਾ। ਠੀਕ ਏ, ਚੋਣ ਲੜਨ ਦਾ ਹਰੇਕ ਬੰਦੇ ਨੂੰ ਅਧਿਕਾਰ ਏ, ਚੋਣ ਲੜੋ, ਮੈਦਾਨ 'ਚ ਆ ਜਾਓ, ਜੇ ਤੁਸੀਂ ਜਿੱਤ ਜਾਓਗੇ ਤਾਂ ਬਾਈ ਤੁਹਾਨੂੰ ਵਧਾਈਆਂ, ਠੀਕ ਏ। ਅਸੀਂ ਐਂ ਨਹੀਂ ਕਹਿੰਦੇ ਕਿ ਤੁਸੀਂ ਪਿੰਡ ਦੇ ਵਿੱਚ ਦਫਾੜ ਪਾਵੋ ਜਾਂ ਵਿਵਾਦ ਕਰੋ। ਇਹਦੇ ਵਿੱਚ ਕਿਸੇ ਸਰ ਨਾ ਕਿਸੇ ਸਰਕਾਰ ਦਾ ਕੋਈ ਕਸੂਰ ਏ, ਨਾ ਕਿਸੇ ਕੋਈ ਵਿਧਾਇਕ ਦਾ ਕਸੂਰ ਏ। ਇਹ ਆਪਦੀ ਪਰਸਨਲੀ ਆਪਦੀ ਜਿੱਤ ਨੂੰ ਲੈ ਕੇ ਇਹਨਾਂ ਦੀ ਉਹ ਜਿਵੇਂ ਕਹਿੰਦੇ ਨੇ ਮੁੱਛ ਦਾ ਸਵਾਲ ਇਹਨਾਂ ਨੇ ਬਣਾ ਲਿਆ ਸਰਪੰਚੀ ਨੂੰ, ਕਿ ਜੇ ਅਸੀਂ ਅੱਜ ਹਾਰਦੇ ਹਾਂ ਅਤੇ ਸਾਡਾ ਜਮਾਂ ਅਸੀਂ ਮਤਲਬ ਕਿ ਆਪਦਾ ਮਿਆਰ ਇਹਨਾਂ ਨੂੰ ਪਤਾ ਵੀ ਸਾਡਾ ਖਤਮ ਹੋ ਜੂ। ਉਹ ਚੀਜ਼ ਨੂੰ ਲੈ ਕੇ ਇੰਨੀ ਜਿਹੜੀ ਆੜ ਫਾਸੇ ਸਾਡੇ ਪਿੰਡ ਦੇ ਵਿੱਚ ਹੋਈ ਹੈ। ਛੋਟਾ ਜਿਹਾ ਪਿੰਡ, ਨੌ ਸੌ ਵੋਟ ਏ, ਤਿੰਨ ਸਰਪੰਚ ਖੜ੍ਹੇ ਆ।
ਠੀਕ ਹੈ।
ਬਾਈ ਜੀ ਜਿਹੜਾ ਜਿੱਤ ਜੇਗਾ, ਕਿਹਾ ਯਾਰ ਉਹਨਾਂ ਨੂੰ ਵਧਾਈਆਂ। ਅੱਗੇ ਵੀ ਉੱਧਰ ਵੀ interview ਦੇ ਵਿੱਚ ਕਿਹਾ, ਭਰਾਵਾ ਤੂੰ ਜਿੱਤ ਗਿਆ ਤੇ ਤੈਨੂੰ ਵਧਾਈਆਂ ਘਰੇ ਆ ਕੇ ਦੇ ਕੇ ਜਾਵਾਂਗੇ, ਹਾਰ ਪਾ ਕੇ ਜਾਵਾਂਗੇ, ਵੀ ਤੂੰ ਲੋਕਾਂ ਦੇ ਕੰਮ ਕਰ, ਆਪਦੇ ਮੁੱਦਿਆਂ ਨੂੰ ਲੈ ਕੇ ਚੋਣ ਲੜ, ਠੀਕ ਹੈ। ਵੀ ਤੂੰ ਐ ਐਂ ਕਹਿ ਵੀ ਭਾਈ ਜੇ ਮੈਨੂੰ ਜਿਤਾਵੋ ਤਾਂ ਮੈਂ ਪਿੰਡ ਦਾ ਵਿਕਾਸ ਕਰਾਵਾਂਗਾ, ਤੇ ਲੋਕ ਯਾਰ ਸਾਨੂੰ ਪਤਾ ਚੱਲ ਜੇ ਤੂੰ ਚੰਗਾ ਹੋਵੇਗਾ ਤੈਨੂੰ ਵੋਟ ਪਾ ਦੇਣਗੇ ਯਾਰ, ਜੇ ਸਾਡੇ ਪੱਲੇ ਕੁਛ ਹੋਵੇਗਾ ਤੇ ਲੋਕ ਸਾਡੇ ਨਾਲ ਖੜ੍ਹ ਜਾਣਗੇ। ਤੇ ਪਰ ਇਹ ਬਾਈ ਜੀ ਇਹਨਾਂ ਦੀ ਸਾਰੀ ਸੋਚੀ ਸਮਝੀ ਸਾਜ਼ਿਸ਼, ਪਹਿਲੇ ਦਿਨ ਤੋਂ ਸਾਨੂੰ ਖੱਜਲ ਕੀਤਾ ਜਾ ਰਿਹਾ ਹੈ। ਇਹ ਜਾਣ ਬੁੱਝ ਕੇ, ਮੈਨੂੰ ਨਹੀਂ ਲੱਗਦਾ ਕਿ ਐਮ ਐਲ ਏ ਦੇ ਧਿਆਨ ਦੇ ਵਿੱਚ ਇਹ ਗੱਲਾਂ ਹੋਣ, ਕਿਉਂਕਿ ਉਹਨਾਂ ਨੂੰ ਪਤਾ ਚੱਲ ਹੋਰ ਕਿਸੇ ਨਾਲ ਹੁੰਦੀਆਂ ਲੱਖ ਹੁੰਦੀਆਂ, ਸਾਨੂੰ ਪਤਾ ਸਾਡੇ ਨਾਲ ਨਹੀਂ ਕਰਨਗੇ ਉਹ ਇਹ ਇੱਥੋਂ ਤੱਕ, ਕਿਉਂਕਿ ਅਸੀਂ
ਤੁਸੀਂ ਗੱਲ ਤੁਸੀਂ ਗੱਲ ਕਹੀ ਹੈ ਲਾਡੀ ਬਾਈ ਵੀ ਖੱਜਲ ਜਾਣੋਗੇ, ਖੱਜਲ ਕੀਤਾ ਜਾ ਰਿਹਾ। ਤੁਸੀਂ ਤਾਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੋ, ਤੁਸੀਂ ਜਿਵੇਂ ਗੱਲ ਕਹੀ ਆ, ਚਾਹੇ ਗੁਜਰਾਤ ਹੋਵੇ ਚਾਹੇ ਜਲੰਧਰ ਹੋਵੇ, ਹਰ ਜਗ੍ਹਾ ਤੇ ਜਾਂਦੇ ਰਹੇ ਹੋ। ਫਿਰ ਆਮ ਆਦਮੀ ਪਾਰਟੀ ਵਾਲੇ ਤੁਹਾਨੂੰ ਕਿਉਂ ਖੱਜਲ ਕਰ ਰਹੇ ਆ, ਆਪਦੇ ਵਰਕਰ ਨੂੰ ਹੀ ਕਿਉਂ?
ਬਾਈ ਜੀ ਇਹ ਪਾਰਟੀ ਦਾ ਭਲਾ ਨਹੀਂ ਚਾਹੁੰਦੇ, ਇਹ ਬੰਦਿਆਂ ਨੇ ਕਿਤੇ ਰਹਿਣਾ ਪਾਰਟੀ 'ਚ? ਇਹ ਤਾਂ ਬੇੜਾ ਗਰਕ ਕਰਨ ਵਾਸਤੇ ਆ। ਇਹਨਾਂ ਨੂੰ ਪਤਾ ਹੈ ਕਿ ਅੱਜ ਜੇ ਇਹਨਾਂ ਨੂੰ ਤੋੜ ਦੇਵੋ ਯਾਰ, ਇਹਨਾਂ ਦਾ ਮਿਆਰ ਇੰਨਾ ਡੇ ਤੋਂ ਕੱਲ੍ਹ ਨੂੰ ਪਾਰਟੀ ਦਾ ਨਾਂ ਨਾ। ਅਸੀਂ ਹੁਣ ਜਦੋਂ ਸਾਡੇ ਨਾਲ ਇੰਨਾ ਧੱਕਾ ਹੋਣ ਡਿਆ ਅੱਜ ਤੱਕ ਤਾਂ ਬਾਈ ਅਸੀਂ ਪਾਰਟੀ ਦੇ ਨਾਲ ਆ, ਤੇ ਜਦੋਂ ਸਾਡੇ ਕੱਲ੍ਹ ਨੂੰ ਕਾਗਜ਼ ਹੀ ਕੈਂਸਲ ਹੋ ਗਏ, ਦੱਸੋ ਅਸੀਂ ਪਾਰਟੀ ਨਾਲ ਰਵਾਂਗੇ?
ਇਹ ਬਾਈ ਜੀ ਇਹ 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 ਉਹ ਬੰਦੇ ਆ ਜਿਹੜੇ ਅੱਜ ਪਾਰਟੀ ਵਿੱਚ ਆਏ ਆ, ਜਿਹੜੇ ਜਿਹੜੇ ਪਹਿਲਾਂ ਅਕਾਲੀ ਦਲ ਨੂੰ ਬਿਲੋਂਗ ਕਰਦੇ ਸੀ, ਫਿਰ ਇਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਆਪਦੇ ਗਲਾਂ ਦੇ ਵਿੱਚ ਇਹਨਾਂ ਨੇ ਹਾਰ ਪਵਾਏ, ਠੀਕ ਹੈ ਜੀ। ਇਹ ਪਾਰਟੀ ਦੇ ਵਿੱਚ ਬਾਈ ਜੀ ਮਲਾਈ ਖਾਣ ਆਏ ਆ। ਇਹਨਾਂ ਨੂੰ ਆਇਆ ਵੀ ਅੱਜ ਅਸੀਂ ਧੱਕੇਸ਼ਾਹੀ ਕਰਕੇ ਸਰਪੰਚ ਬਣ ਜਾਂਗੇ, ਜਿਹੜੀਆਂ ਗ੍ਰਾਂਟਾਂ ਆਉਣਗੀਆਂ ਉਹਨਾਂ ਨੂੰ ਅਸੀਂ ਖਾਵਾਂਗੇ, ਉਹ ਮਲਾਈ ਅਸੀਂ ਖਾਵਾਂਗੇ। ਇਹ ਧੱਕੇਸ਼ਾਹੀ ਕਰਕੇ ਇਲੈਕਸ਼ਨ ਜਿੱਤਣਾ ਚਾਹੁੰਦੇ ਆ। ਜਿਹੜੇ ਸਾਫ਼ ਸੁਥਰੇ ਬੰਦੇ ਆ, ਸਾਫ਼ ਸੁਥਰੇ ਅਕਸ ਵਾਲੇ ਬੰਦੇ ਆ, ਉਹਨਾਂ ਨੂੰ ਇਹ ਦਬਾਉਣਾ ਚਾਹੁੰਦੇ ਆ। ਇਸ ਕਰਕੇ ਇਹ ਆਪਦੀ ਜ਼ੋਰ ਅਜ਼ਮਾਈ ਕਰਦੇ ਪਏ ਆ ਜਾਣਬੁੱਝ ਕੇ। ਇਹਨਾਂ ਨੇ ਕੀ ਕੀਤਾ, ਪਹਿਲਾਂ ਤਾਂ ਸਤਾਈ ਸਤਾਈ ਤਰੀਕ ਤੋਂ ਲੈ ਕੇ ਇਹਨਾਂ ਨੇ ਸਾਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਐਨ ਓ ਸੀ ਨਹੀਂ ਦਿੱਤੀ। ਫਿਰ ਸਾਨੂੰ ਜਦੋਂ ਅਸੀਂ ਇਹਨਾਂ ਤੇ ਪੇਸ਼ ਹੋ ਕੇ ਬੀ ਡੀ ਓ ਸਾਹਿਬ ਦੇ ਪੇਸ਼ ਹੋਏ, ਉਹ ਕਹਿੰਦੇ ਜੀ ਤੁਹਾਡਾ ਤਾਂ ਜਿਹੜਾ ਸੈਕਟਰੀ ਅਮਨਦੀਪ ਸਿੰਘ ਆ ਹੀ ਨਹੀਂ ਰਿਹਾ। ਤਿੰਨ ਦਿਨ ਤਾਂ ਪਹਿਲਾਂ ਸੈਕਟਰੀ ਅਮਨਦੀਪ ਸਿੰਘ ਆਇਆ ਨਹੀਂ। ਫਿਰ ਇਹਨਾਂ ਨੇ ਇੱਕ ਡਰਾਮਾ ਬਣਾਇਆ ਜੀ। ਉੱਥੋਂ ਸੈਕਟਰੀ ਜਦੋਂ ਬਾਹਰ ਆਉਂਦਾ, ਕੋਈ ਪੁਲਿਸ ਵਾਲੇ ਭੱਜੇ ਜਾਂਦੇ ਆ, ਭੱਜੇ ਆਉਂਦੇ ਆ, ਕੋਈ ਬੰਦਾ ਉਹਨੂੰ ਉਤਾਰ ਕੇ ਜਾਂਦਾ ਗੱਡੀ ਦੇ ਵਿੱਚੋਂ। ਇਹਨਾਂ ਨੇ ਡਰਾਮਾ ਬਣਾ ਲਿਆ ਵੀ ਸੈਕਟਰੀ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਸੀ ਅਤੇ ਉਹਦੀ ਲੁੱਟ ਖੋਹ ਹੋ ਗਈ ਆ, ਉਹਦੇ ਕੋਲੋਂ ਜਿਹੜਾ ਸਰਕਾਰੀ ਰਿਕਾਰਡ ਕੋਈ ਖੋਹ ਕੇ ਲੈ ਗਿਆ, ਉਹਨੂੰ ਫਿਰ ਅੰਦਰ ਵਾੜਤਾ। ਉਸ ਤੋਂ ਬਾਅਦ ਬਾਈ ਜੀ ਇਹਨਾਂ ਨੇ ਪੂਰੀ ਜ਼ੋਰ ਅਜਮਾਇਸ਼ ਕੀਤੀ ਕਿ ਇਹਨਾਂ ਨੂੰ ਨਾ ਤਾਂ ਚੁੱਲ੍ਹਾ ਟੈਕਸ ਦਿੱਤਾ ਜਾਵੇ ਅਤੇ ਨਾ ਹੀ ਐਨ ਓ ਸੀ ਦਿੱਤੀ ਜਾਵੇ। ਦੋ ਦਿਨ ਇੱਥੇ ਧਰਨਾ ਵੀ ਲੱਗਾ ਰਿਹਾ ਆ ਭਗਤਾ ਚੌਂਕ ਦੇ ਬਾਈ ਪਹਿਲੇ ਚੌਂਕ ਦੇ ਵਿੱਚ। ਉਸ ਤੋਂ ਬਾਅਦ ਬਾਈ ਜੀ ਇਹਨਾਂ ਨੇ ਡਰਾਮਾ ਕਰਕੇ ਤੇਰਾਂ ਚੌਦਾਂ ਪੰਦਰਾਂ ਦੇ ਉੱਤੇ ਇਹਨਾਂ ਨੇ ਜਿਹੜੀ ਹੈਗੀ ਅਨਨੋਨ ਬੰਦਿਆਂ ਦੇ ਉੱਪਰ ਐਫ ਆਈ ਆਰ ਦਰਜ ਕਰ ਦਿੱਤੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਐਨ ਐਸ ਓ ਵੀ ਮਿਲ ਐਨ ਓ ਸੀ ਵੀ ਮਿਲ ਗਈ ਹੈ, ਚੁੱਲ੍ਹਾ ਟੈਕਸ ਵੀ ਮਿਲ ਗਿਆ, ਫਾਰਮ ਵੀ ਕੰਪਲੀਟ ਹੋ ਗਿਆ, ਜਮ੍ਹਾਂ ਹੋ ਗਿਆ। ਇਹਨਾਂ ਨੇ ਲਾਸਟ ਜਿਹੜੀ ਚਾਲ ਚੱਲਦੀ ਸੀ ਵੀ ਸਾਡੇ ਖਿਲਾਫ ਕੋਈ ਇਹਨਾਂ ਦਾ ਕੋਈ ਐਵੀਡੈਂਸ ਤਾਂ ਕੋਈ ਹੈਗਾ ਨਹੀਂ ਸੀ ਵੀ ਇਹਨਾਂ ਸਾਡੇ ਖਿਲਾਫ ਇਹਨਾਂ ਨੇ ਇਹਨਾਂ ਨੇ ਇੱਕ ਇਲਜ਼ਾਮ ਲਾਇਆ ਵੀ ਇਹਨਾਂ ਬੰਦਿਆਂ ਨੇ ਸੈਕਟਰੀ ਦੀ ਕੁੱਟਮਾਰ ਕੀਤੀ ਆ। ਐਸ ਐਚ ਓ ਨੂੰ ਇਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਜਾਂ ਪੈਸੇ ਦੇ ਕੇ ਜਾਂ ਕਿੱਦਾਂ ਵੀ ਇਹਨਾਂ ਨੇ ਸਮਝ ਲਓ ਵੀ ਇਹਨਾਂ ਨੇ ਇਲਜ਼ਾਮ ਲਾਤਾ ਹੁਣ ਇਹਨਾਂ ਵੀ ਇਹਨਾਂ ਦੇ ਉੱਪਰ ਜਿਹੜਾ ਹੈਗਾ ਸੈਕਟਰੀ ਦੀ ਕੁੱਟਮਾਰ ਦਾ ਇਲਜ਼ਾਮ ਲਾਇਆ ਜਾਵੇ। ਉਸ ਐਫ ਆਈ ਆਰ ਦੇ ਵਿੱਚ ਇਹਨਾਂ ਨੇ ਸਾਨੂੰ ਜਿਹੜਾ ਹੈਗਾ ਆ, ਸਾਡੇ ਹੀ ਪਿੰਡ ਦਾ ਜਿਹੜਾ ਸਰਪੰਚ ਹੈਗਾ ਆ, ਤਕਰੀਬਨ ਕਿ ਮੰਨ ਕੇ ਚਲੋ ਉੱਥੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਬੰਦਾ ਸੀ ਉਸ ਦਿਨ ਫਾਰਮ ਭਰਨ ਵਾਲਾ, ਅਤੇ ਸਾਡੇ ਪਿੰਡ ਦਾ ਸਰਪੰਚ ਹੀ ਸਾਨੂੰ ਜਿਹੜਾ ਹੈਗਾ ਉਹ ਕਹਿੰਦਾ ਪਿਆ ਆ, ਜਿਹੜਾ ਸਰਪੰਚ ਜਿਹੜਾ ਲੜ ਰਿਹਾ ਉਹ ਕਹਿੰਦਾ ਪਿਆ ਆ ਵੀ ਫਲਾਨੇ ਬੰਲਾਂ ਬੰਦੇ ਹੈਗੇ ਸੀ ਜਿਨ੍ਹਾਂ ਨੇ ਤੇਰੀ ਕੁੱਟਮਾਰ ਕੀਤੀ ਆ, ਸੈਕਟਰੀ ਨੂੰ ਕਹਿ ਰਿਹਾ ਉਹ। ਅਤੇ ਸੈਕਟਰੀ ਦੇ ਬਿਆਨਾਂ 'ਤੇ ਅਤੇ ਉਸ ਦੇ ਬਿਆਨਾਂ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਆ। ਅਤੇ ਹਜ਼ਾਰ ਬੰਦੇ ਦੇ ਵਿੱਚ ਹੋਰ ਕੋਈ ਬੰਦਾ ਨਹੀਂ ਇਹ ਗੱਲ ਕਹਿੰਦਾ ਪਿਆ ਵੀ ਉਹ ਫਲਾਨੇ ਬੰਦੇ ਹੈਗੇ, ਜਸਵਿੰਦਰ ਸਿੰਘ ਸੀ ਜਾਂ ਜੱਗਾ ਸਿੰਘ ਸੀ ਜਾਂ ਕੋਈ ਅਮਨਦੀਪ ਸਿੰਘ ਸੀ।
ਬਾਕੀ ਉੱਥੇ ਸੀ ਸੀ ਟੀ ਵੀ ਕੈਮਰੇ ਵਗੈਰਾ ਲੱਗੇ ਹੋਏ ਨੇ, ਕੋਈ ਇਹਦੇ ਕੋਈ ਮਾੜਾ ਅਸੀਂ ਕਿਤੇ ਨੇੜੇ ਤੇੜੇ ਵੀ ਹੋਈਏ ਤੇ ਅਸੀਂ ਇਹ ਅਸੀਂ ਐਕਸੈਪਟ ਕਰ ਲਾਂਗੇ ਵੀ ਯਾਰ ਹਾਂ ਵਾਕਈ ਜਿਹੜਾ ਅਸੀਂ ਨਾਲ ਸੀ ਜਾਂ ਸਾਡਾ ਕੁਛ ਅਸੀਂ ਉੱਥੇ ਮੌਜੂਦ ਸੀ। ਅਸੀਂ ਬਈ ਬਿਲਕੁਲ ਇਹ ਸਾਰੀ ਸੋਚੀ ਸਮਝੀ ਸਾਜ਼ਿਸ਼ ਹੈ ਸਾਨੂੰ ਰੋਕਣ ਵਾਸਤੇ। ਫੇਰ ਕਹਿ ਦੇਣਾ ਹੋ ਸਕਦਾ ਐਮ ਐਲ ਏ ਦੇ ਧਿਆਨ 'ਚ ਨਾ ਹੋਵੇ, ਠੀਕ ਹੈ, ਵੀ ਇਹ ਆਪਦੇ ਤੌਰ 'ਤੇ ਪੈਸੇ ਦੀ ਲੈ ਲਓ, ਪਾ ਪਾਵਰ ਦੇ ਨਾਲ ਲਾ ਲਓ ਜਾਂ ਆਪਦੇ ਰਸੂਖ ਦੇ ਨਾਲ, ਠੀਕ ਹੈ, ਬਸ ਇਹ ਮੁੱਛ ਦਾ ਸਵਾਲ ਬਣਾਈ ਬੈਠੇ। ਯਾਰ ਕਿੱਡੀ ਕੀ ਗੱਲ ਯਾਰ, ਇਲੈਕਸ਼ਨ ਹੋਣ ਦੇਵੋ, ਜਿੱਤ ਜਾਓਗੇ ਤੇ ਯਾਰ ਤੁਸੀਂ ਜੇ ਤੁਹਾਡੇ ਪੱਲੇ ਕੁਛ ਹੋਵੇਗਾ ਤੁਸੀਂ ਜਿੱਤ ਜਾਓਗੇ ਤੇ ਵਧਾਈਆਂ ਤੁਹਾਨੂੰ, ਪਰ ਯਾਰ ਇੱਥੋਂ ਤੱਕ ਤਾਂ ਨਾ ਤੁਸੀਂ ਇੰਨਾ ਤਾਂ ਨਾ ਗਿਰੋ। ਫਿਰ ਨਾਲ ਇੱਕ ਹੋਰ ਵੀ ਗੱਲ ਕਹਿ ਦੇਣਾ ਚਾਹੁੰਦਾ ਵਾਂ ਕਿ ਇਹ ਸਾਨੂੰ ਮਤਲਬ ਕਿ ਇਹ ਜੇ ਜੇ ਜਿਹੜੇ ਰਾਹ 'ਤੇ ਇਹਨਾਂ ਨੇ ਇਹ ਤੁਰ ਪਏ ਨੇ ਹੈ ਨਾ, ਇਹਦਾ ਮਤਲਬ ਕਿ ਲੱਗਦਾ ਕਿ ਰਿਜ਼ਲਟ ਮੈਨੂੰ ਲੱਗਦਾ ਚੰਗੇ ਨਹੀਂ ਨਿਕਲਣੇ, ਕਿਉਂਕਿ ਜਦੋਂ ਆਪਾਂ ਪਿੰਡ ਦੇ ਵਿੱਚ ਇੱਥੋਂ ਤੱਕ ਗਿਰ ਜਾਈਏ ਕਿ ਝੂਠੇ ਯਾਰ ਆਪਾਂ ਇੱਕ ਦੂਜੇ ਦੇ ਮੁਕੱਦਮੇ ਕੇਸ ਪਾਉਣ ਲੱਗ ਪਈਏ, ਤੇ ਫਿਰ ਉਹ ਬੰਦਾ ਜਦੋਂ ਗਿਰ ਜਾਵੇ ਉਹ ਕਿਸੇ ਹੱਦ ਤੱਕ ਵੀ ਜਾ ਸਕਦਾ। ਤੇ ਸਾਨੂੰ ਬਈ ਇਸ ਚੀਜ਼ ਤੋਂ ਮੀਡੀਆ ਦੇ ਅੱਗੇ ਆਉਣ ਦਾ ਸਾਡਾ ਮੇਨ ਕਾਰਨ ਇਹੋ ਹੀ ਹੈ ਕਿ ਸਾਨੂੰ ਬਈ ਇਸ ਚੀਜ਼ ਤੋਂ ਪੂਰਾ ਖਤਰਾ ਹੈ, ਕੱਲ੍ਹ ਨੂੰ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤੇ ਇਸ ਚੀਜ਼ ਦੇ ਜ਼ਿੰਮੇਵਾਰ ਇਹ ਬੰਦੇ ਹੋਣਗੇ ਜੀ।
ਤੁਸੀਂ ਇੱਕ ਗੱਲ ਦੱਸੋ, ਤੁਹਾਨੂੰ ਤੁਹਾਨੂੰ ਇਸ ਚੀਜ਼ ਦਾ ਤੁਸੀਂ ਇਸ ਇਸ ਚੀਜ਼ ਦਾ ਹੈ ਕਿ ਮੈਨੂੰ ਮੈਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਦਾਅਵੇਦਾਰੀ ਪੇਸ਼ ਕੀਤੀ ਤਾਂ ਕਰਕੇ ਮੇਰੇ ਤੇ ਇਹ ਪਰਚੇ ਦੇ ਵਿੱਚ ਨਾਮ ਆਇਆ?
ਹੰਡਰਡ ਪਰਸੈਂਟ ਬਈ। ਹੋਰ ਸਾਨੂੰ ਤਾਂ ਰੋਜ਼ ਜੱਫੀਆਂ ਪਾ ਪਾ ਮਿਲਦੇ ਸੀ, ਸਾਡਾ ਕੋਈ ਇਹਨਾਂ ਨਾਲ ਕਿਹੜਾ ਕੋਈ ਸਾਡਾ ਪਿਆਰ ਹੀ ਬੜਾ। ਪਿੰਡ ਦੇ ਵਿੱਚ ਕੋਈ ਬੰਦਾ ਕਹਿ ਦੇ ਕਿਸੇ ਦਿਨ ਮੈਂ ਕਦੀ ਕਿਤੇ ਖਿਲਾਫ ਗਿਆ ਵਾਂ ਜਾਂ ਕਿਸੇ ਦੀ ਕੋਈ ਮਾੜੀ ਕਰੀ ਹੋਵੇ ਪੂਰੇ ਪਿੰਡ ਦੇ ਵਿੱਚ, ਤੇ ਮੈਂ ਦੇਣਦਾਰ ਹਾਂ, ਮੈਂ ਮੇਰਾ ਭਰਾਵਾਂ ਵਾਂਗੂ ਸਾਡੇ ਨਾਲ ਵਰਤਦੇ ਨੇ। ਪਹਿਲਾਂ ਨਹੀਂ ਕਿਤੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਿਤੇ, ਅੱਜ ਤਾਂ ਸਾਰਾ ਰਿਕਾਰਡ ਪਿਛਲਾ ਕਢਾ ਕੇ ਵੇਖ ਲਓ।
ਜਿਨ੍ਹਾਂ ਦੇ ਵੱਲੋਂ ਬਿਆਨ ਦਿੱਤੇ ਗਏ ਨੇ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਲੜ ਰਹੇ?
ਬਿਲਕੁਲ ਬਈ, ਉਹ ਆਮ ਆਦਮੀ ਪਾਰਟੀ ਦੇ ਵਿੱਚ ਨਵੀਆਂ ਜੁਆਇਨਿੰਗਾਂ ਨੇ, ਮੈਂ ਫਿਰ ਕਹਿ ਦਿੰਦਾ ਵਾਂ, ਕੋਈ ਪੁਰਾਣੇ ਬੰਦੇ ਨਹੀਂ। ਇਹ ਉਹ ਬੰਦੇ ਨੇ ਜਿਹੜੇ ਸਾਨੂੰ ਕੂਚੀ ਵਾਲੇ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਝਾੜੂ ਵਾਲੇ ਤੁਹਾਡਾ ਮਾਂਜਾ ਮਾਂਜਾ ਤੁਹਾਡਾ ਤੀਲਾ ਤੀਲਾ, ਇਹ ਉਹ ਬੰਦੇ ਨੇ ਜਿਹੜੇ ਅੱਜ, ਚਲੋ ਠੀਕ ਹੈ, ਮੈਂ ਫਿਰ ਕਹਿੰਦਾ ਵੀ ਜੁਆਇਨਿੰਗ ਹੋਈ ਜੀ ਆਇਆਂ ਨੂੰ, ਮੈਂ ਆਪ ਵੀ ਇਹਨੂੰ ਵਧਾਈ ਦਿੱਤੀ, ਮੈਂ WhatsApp 'ਤੇ ਤੁਹਾਨੂੰ ਖੋਲ੍ਹ ਕੇ ਵਿਖਾ ਦਿੱਤਾ। ਜਦੋਂ ਇਹ ਜੁਆਇਨ ਕੀਤੀ ਮੈਂ ਕਿਹਾ ਵਧਾਈਆਂ ਭਾਈ, ਤੁਸੀਂ ਸਾਡੀ ਪਾਰਟੀ 'ਚ ਆਏ, ਸਾਡਾ ਪਰਿਵਾਰ ਵੱਡਾ ਹੋਇਆ, ਮੈਂ ਆਪ ਵਧਾਈ ਦਿੱਤੀ ਸੀ ਇਹ ਬੰਦੇ ਨੂੰ। ਪਰ ਜਿਹੜੇ ਇਹਨੇ ਆਹ ਕੰਮ ਕਰਿਆ, ਮੈਨੂੰ ਇਸ ਬੰਦੇ ਤੋਂ ਇੰਨੀ ਉਮੀਦ ਨਹੀਂ ਸੀ। ਮੈਂ ਸੱਚੀ ਹੋਈ ਮੈਨੂੰ ਭਰਾ ਕਹਿੰਦਾ ਸੀ, ਮੈਂ ਮੈਂ ਵੀ ਇਹਨੂੰ ਕਹਿੰਦਾ ਵੀ ਯਾਰ ਮੇਰੇ ਨਾਲ ਗੱਲ ਸ਼ੇਅਰ ਕਰ ਵੀ ਲੈਂਦਾ ਸੀ ਕਈ ਵਾਰੀ ਫੋਨ ਲਾ ਕੇ, ਸਰਪੰਚੀ ਦੇ ਰਿਲੇਟਡ ਵੀ ਸਾਡੇ ਨਾਲ ਗੱਲਬਾਤ ਹੋਈ ਸੀ ਵੀ ਆਪਾਂ ਕਿਵੇਂ ਕਰਨਾ ਜਾਂ ਕਿਵੇਂ। ਮੈਨੂੰ ਤਾਂ ਇਹਨੇ ਮੈਨੂੰ ਤਾਂ ਸ਼ਾ ਮੈਨੂੰ ਤਾਂ ਮੇਰੇ ਤੇ ਮੋਢੇ 'ਤੇ ਹੱਥ ਰੱਖੇ, ਮੈਨੂੰ ਕਹਿੰਦੇ ਮੈਂ ਸਰਪੰਚੀ ਜਿੱਤ ਕੇ ਤੈਨੂੰ ਦੇਣੀ ਹੈ, ਇਹਨੇ ਇਹ ਗੱਲ ਕਹੀ ਸੀ। ਪਰ ਅੱਜ ਜਿਹੜੀ ਇਹਨੇ ਆਹ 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 ਕੰਮ ਕਰਿਆ ਗਾ, ਫਿਰ ਮੈਂ ਵੋਟਾਂ ਤੋਂ ਪਹਿਲਾਂ ਇਹਨੂੰ ਇਹ ਗੱਲ ਪੁੱਛੀ ਵੀ ਮੇਰੇ ਕੋਲ ਬਿਠਾ ਲਿਓ ਭਲਾ ਮੂੰਹ ਤੇ, ਮੈਂ ਗੁਰੂ ਘਰ ਜਾਣ ਨੂੰ ਤਿਆਰ ਹਾਂ, ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜ੍ਹ ਕੇ। ਮੈਂ ਕਿਹਾ ਰਾਜਵਿੰਦਰ ਵੀਰੇ ਕੋਈ ਹੈਗਾ ਵਿਚਾਰ? ਕਹਿੰਦਾ ਯਾਰ ਮੈਂ ਤਾਂ ਬਿਜੀ ਬੰਦਾ ਯਾਰ, ਮੇਰੇ ਕੋਲ ਕਿੱਥੇ ਇੰਨਾ ਟਾਈਮ, ਕਹਿੰਦਾ ਮੈਂ ਨਹੀਂ ਲੜਨੀ ਲੁੜਨੀ, ਮੇਰਾ ਕਹਿੰਦਾ ਕੋਈ ਵਿਚਾਰ ਨਹੀਂ ਲੜਨ ਦਾ ਕੋਈ। ਹਾਂ ਪਿੰਡ ਵਾਲਿਆਂ ਨੂੰ ਇਕੱਠੇ ਕਰਦਾ, ਸਲਾਹ ਕਰਦਾ, ਬਹਿੰਦੇ ਵਿਚਾਰ ਕਰਦੇ ਸਾਰੇ ਸੂਝਵਾਨ ਸਾਰੀਆਂ ਪਾਰਟੀਆਂ ਨੂੰ ਲੈ ਕੇ। ਜੇ ਅਸੀਂ ਤਾਂ ਕਹਿੰਦੇ ਇਹਦੇ 'ਤੇ ਸਹਿਮਤੀ ਹੋ ਜਾਂਦੀ ਆ, ਸਾਨੂੰ ਨਹੀਂ ਸੀ ਕੋਈ ਹੈਗਾ ਇਹਦਾ। ਪਰ ਜਦੋਂ ਇਹਨਾਂ ਨੇ ਇਹ ਇਹ ਰਾਹ ਫੜ ਲਿਆ ਕਿ ਅਸੀਂ ਧੱਕੇ ਨਾਲ ਜਿੱਤਾਂਗੇ ਜਾਂ ਅਸੀਂ ਪੈਸੇ ਦੇ ਜ਼ੋਰ ਨਾਲ ਜਾਂ ਅਸੀਂ ਕਿਸੇ ਟੇਢੇ ਰਸਤੇ ਨਾਲ, ਫਿਰ ਬਈ ਤੈਨੂੰ ਪਤਾ ਹੀ ਹੈ ਪੰਜਾਬੀਆਂ ਦਾ ਅਣਖੀ ਹੁੰਦੇ ਨੇ, ਫਿਰ ਉਹਦੇ ਕਹਿੰਦੇ ਸਿਰ ਲੈ ਤਾਂ ਸਕਦਾ, ਝੁੱਕ ਨਹੀਂ ਸਕਦਾ।
ਅੱਛਾ, ਦੁੱਖ ਇਸ ਚੀਜ਼ ਦਾ ਹੁੰਦਾ ਕਿ ਪਾਰਟੀ ਦੇ ਲਈ ਇੰਨਾ ਕੁਝ ਕੀਤਾ, ਅੱਜ ਉਸੇ ਪਾਰਟੀ ਦਾ ਜਿਹੜਾ ਉਸੇ ਪਾਰਟੀ ਵੱਲੋਂ ਇੱਕ ਉਮੀਦਵਾਰ ਉਹਨੇ ਆਪ ਦਿੱਤੀ ਪਰਚਾ ਕਟਵਾਤਾ।
ਦੁੱਖ ਤਾਂ ਬਈ ਹੁੰਦਾ ਹੀ ਹੈ ਹੁਣ ਜਿਹਦੇ ਪਿੱਛੇ ਹੁਣ ਸਾਨੂੰ ਇਹ ਇਹਨਾਂ ਨੂੰ ਅਜੇ ਹੋਏ ਆ, ਜਦੋਂ ਆ ਇਲੈਕਸ਼ਨ ਪਿਛਲੇ ਹੋਏ ਆ ਆਪਣੇ ਐਮ ਪੀ ਵਾਲੇ, ਉਦੋਂ ਜੁਆਇਨਿੰਗਾਂ ਹੋਈਆਂ। ਸਾਨੂੰ ਤੁਸੀਂ ਹਿਸਾਬ ਲਾ ਲਓ ਵੀ ਬਲਕਾਰ ਦੇ ਆਉਣ ਤੋਂ ਵੀ ਪਹਿਲਾਂ ਤੋਂ ਅਸੀਂ ਪਾਰਟੀ ਨਾਲ ਤੁਰੇ ਹੋਏ ਆ, ਦਿਨ ਰਾਤ ਮਿਹਨਤ ਕੀਤੀ, ਅੱਜ ਵੀ ਕਹਿਣ ਡਿਆ ਪਾਰਟੀ ਦੇ ਨਾਲ ਆ ਅਸੀਂ। ਠੀਕ ਹੈ ਕਿਸੇ ਕਾਰਨ ਕਰਕੇ ਮਤਭੇਦ ਹੋ ਗਏ ਜਾਂ ਸਾਡੇ ਐਮ ਐਲ ਏ ਨਾਲ ਵਧਾਏ, ਉਹ ਗੱਲ ਵੱਖਰੀ ਏ, ਪਰ ਅਸੀਂ ਪਾਰਟੀ ਤੋਂ ਕਿਤੇ ਵੀ ਨਹੀਂ ਪਿੱਠ ਵਿਖਾ ਕੇ ਭੱਜੇ। ਪਾਰਟੀ ਨੂੰ ਜਿੱਥੇ ਵੀ ਕਿਤੇ ਸਵੇਰੇ ਰਾਤ ਨੂੰ ਕਿਤੇ ਵੀ ਆਵਾਜ਼ ਮਾਰੀ ਪਾਰਟੀ ਦੇ ਨਾਲ ਖੜ੍ਹੇ ਹਾਂ। ਪ੍ਰੂਫ ਨੇ ਆਪਣੇ ਕੋਲ ਕੱਲੀ ਕੱਲੀ ਚੀਜ਼ ਦੇ, ਕੋਈ ਐ ਨਹੀਂ ਵੀ ਆਪਾਂ ਹਵਾ 'ਚ ਗੱਲਾਂ ਮਾਰੀ ਜਾਂਦੇ ਹਾਂ। ਵੀ ਉਹ ਜੇ ਕੋਈ ਵੇਖਣਾ ਚਾਹਵੇ ਆਪਾਂ ਕੱਲੀ ਕੱਲੀ ਚੀਜ਼ ਕੱਢ ਕੇ ਮੂਹਰੇ ਰੱਖ ਦਾਂਗੇ ਵੀ ਇੱਥੇ ਇੰਨੇ ਦਿਨ ਲਾ ਕੇ ਆਏ, ਇੱਥੇ ਪੰਦਰਾਂ ਦਿਨ ਲਾਏ, ਇੱਥੇ ਵੀਹ ਦਿਨ ਲਾਏ, ਵੀ ਉਹਦੇ 'ਚ ਕੋਈ ਸ਼ੱਕ ਨਹੀਂ ਗਾ। ਪਰ ਹਾਂ ਠੀਕ ਹੈ, ਇਹ ਬੰਦੇ ਆ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਇਹ ਬੰਦੇ ਕੋਈ ਇਹਨਾਂ ਦੇ ਸਿਰ 'ਤੇ ਕਿਸੇ ਲੀਡਰ ਦਾ ਹੱਥ ਜਾਂ ਪਾਰਟੀ ਵੱਲੋਂ ਨਹੀਂ ਗੇ, ਇਹ ਬੰਦੇ ਆਪਦੀ ਧੌਂਸ ਜਮਾਉਣ ਦੀ ਖਾਤਰ ਇਹਨਾਂ ਦਾ ਇੱਕ ਗਰੁੱਪ ਬਣਿਆ ਬਣਾਇਆ ਗਰੁੱਪ ਏ, ਇਹ ਸਾਡੀ ਪਾਰਟੀ ਦਾ ਮਿਆਰ ਥੱਲੇ ਸੱਟਣ ਦੀ ਖਾਤਰ, ਸਾਡੀ ਪਾਰਟੀ ਦਾ ਬੇੜਾ ਗਰਕ ਕਰਨ ਦੀ ਖਾਤਰ ਇੱਧਰ ਆਏ ਨੇ ਅਤੇ ਬੇੜਾ ਗਰਕ ਕਰਕੇ ਜਾਣਗੇ। ਜੇ ਇਹਨਾਂ ਬੰਦਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਪਾਰਟੀ ਵੱਲੇ ਵੀ ਬੇਨ ਬੇਨਤੀ ਕਰਦੇ ਹਾਂ, ਵਿਧਾਇਕ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਮਾੜਾ ਜਿਹਾ ਇਹਨਾਂ ਨੂੰ ਕਹੋ ਇਲੈਕਸ਼ਨ ਲੜਨਾ ਠੀਕ ਹੈ, ਕਾਗਜ਼ ਭਰੀਚਣ ਦਵੋ, ਬੰਦਿਆਂ ਨੂੰ ਇਲੈਕਸ਼ਨ ਲੜ ਲਓ ਯਾਰ, ਜਿੱਤ ਜਾਓਗੇ ਹਾਰ ਜਾਓਗੇ ਕਿੱਡੀ ਗੱਲ, ਅਸੀਂ ਵੀ ਤਾਂ ਜਿੱਤ ਕੇ, ਅਸੀਂ ਵੀ ਜੇ ਜਿੱਤਾਂਗੇ ਵੀ ਅਸੀਂ ਵੀ ਤਾਂ ਕਵਾਂਗੇ ਯਾਰ ਅਸੀਂ ਪਾਰਟੀ ਵੱਲੋਂ ਹੀ ਹਾਂ, ਠੀਕ ਹੈ। ਪਰ ਇਹ ਜਿਹੜਾ ਐਡਾ ਨਿਚਲੇ ਲੈਵਲ ਤੇ ਜਾ ਕੇ ਜਿਹੜੀ ਰਾਜਨੀਤੀ ਕਰਦੇ ਪਏ, ਬਈ ਸੋਚਿਆ ਨਹੀਂ ਸੀ।
ਤੁਹਾਨੂੰ ਲੱਗਦਾ ਵੀ ਹਾਰ ਦਾ ਵੀ ਡਰ ਹੋ ਸਕਦਾ ਹੈ?
ਹੰਡਰਡ ਯਾਰ ਬਾਈ ਹਾਰੇ ਪਏ ਨੇ, ਡਰ ਵਾਲੀ ਕੋਈ ਗੱਲ ਨਹੀਂ, ਇਹ ਤਾਂ ਕਲੀਅਰ ਹੈ।
ਹੂੰ ਹੂੰ
ਤੁਸੀਂ ਸਾਡਾ ਨਾਲ ਪਿੰਡ ਦੋ ਕਿਲੋਮੀਟਰ ਚੱਕੋ, ਮੈਂ ਕੈਮਰਾ ਤੇ ਜਾ ਕੇ ਪੁੱਛ ਲਓ ਲੋਕਾਂ ਤੋਂ, ਤੁਹਾਨੂੰ ਪਤਾ ਲੱਗ ਜਾਊਗਾ।
ਹੂੰ
ਇਹ ਇਹ ਜਦੋਂ ਬੰਦਾ ਹਾਰਦਾ ਹੋਵੇ, ਚੱਲਣਾ ਹੀ ਇੱਦਾਂ ਦੀ ਉਦੋਂ ਹੀ ਚੱਲਦਾ। ਤੁਸੀਂ ਵੀ ਹੈ ਨਾ ਰਿਪੋਰਟਰ, ਤੁਹਾਨੂੰ ਪਤਾ ਹੀ ਸਾਰੀ ਗੱਲ ਦਾ ਕਿ ਜਦੋਂ ਅਗਲੇ ਨੂੰ ਪਤਾ ਹੋਵੇ ਵੀ ਯਾਰ ਮੇਰਾ ਕੰਮ ਲੋਟ ਨਹੀਂ ਆਉਣਾ ਜੋ ਮੈਂ ਸੋਚੀ ਬੈਠਾ ਵਾਂ, ਜਾਂ ਇਹਨਾਂ ਦੇ ਮਨ 'ਚ ਸੀ ਅਸੀਂ ਪੈਸੇ ਨਾਲ ਜਾਂ ਅਸੀਂ ਸ਼ਰਾਬਾਂ ਮਹਿੰਗੀਆਂ ਪਿਆ ਕੇ ਜਾਂ ਇੱਦਾਂ ਕੁਛ ਕਰਕੇ ਜਿੱਤ ਲਾਂਗੇ। ਬਈ ਲੋਕ ਬਹੁਤ ਸਿਆਣੇ ਨੇ, ਲੋਕ ਆਪਦਾ ਭਵਿੱਖ ਵੇਂਹਦੇ ਨੇ, ਆਪਦੇ ਬੱਚਿਆਂ ਦਾ ਭਵਿੱਖ ਵੇਂਹਦੇ ਨੇ, ਆਪਦੇ ਪਿੰਡ ਦੇ ਪਿੰਡ ਦਾ ਸੋਚਦੇ ਨੇ ਵੀ ਯਾਰ ਕਿਹੜਾ ਬੰਦਾ ਮੇਰੇ ਪਿੰਡ ਦਾ ਵਿਕਾਸ ਕਰਾ ਸਕਦਾ, ਕਿਹੜਾ ਬੰਦਾ ਕੱਲ੍ਹ ਨੂੰ ਸਾਡੇ ਨਾਲ ਔਖੇ ਸੌਖੇ ਵੇਲੇ ਖੜ੍ਹ ਸਕਦਾ, ਕਿਹੜਾ ਬੰਦਾ ਸਾਡੇ ਪਿੰਡ ਨੂੰ ਮੂਹਰੇ ਲੈ ਕੇ ਜਾ ਸਕਦਾ।
ਤੁਹਾਨੂੰ ਇਸ ਚੀਜ਼ ਦਾ ਵੀ ਖਦਸ਼ਾ ਵੀ ਕਿਉਂਕਿ ਅੱਜ ਜਿਹੜਾ ਹੈਗਾ ਇਤਰਾਜ਼ ਦਾ ਵੀ ਅੱਜ ਤੁਹਾਡੇ ਪੇਪਰ ਨਾ ਕਿਤੇ ਕੈਂਸਲ ਕਰਵਾ ਦੇਣ?
ਬਾਈ ਪੂਰਾ ਹੀ ਖਦਸ਼ਾ, ਤਾਂ ਹੀ ਤਾਂ ਮੀਡੀਆ ਮੂਹਰੇ ਆਏ ਆ ਕਿ ਸਾਨੂੰ ਹੰਡਰਡ ਪਰਸੈਂਟ ਸਾਨੂੰ, ਬਾਕੀ ਸਾਨੂੰ ਸਰਕਾਰ 'ਤੇ, ਸਾਨੂੰ ਅਫਸਰਾਂ 'ਤੇ, ਸਾਨੂੰ ਆਪਦੇ ਪ੍ਰਸ਼ਾਸਨ 'ਤੇ ਸਾਨੂੰ ਭਰੋਸਾ ਪੂਰਾ ਹੈ ਵੀ ਉਹ ਇੱਦਾਂ ਦਾ ਕੰਮ ਨਹੀਂ ਹੋਣ ਦਿੰਦੇ। ਪਰ ਇਹਨਾਂ ਬੰਦਿਆਂ ਦੇ ਜਿੱਥੋਂ ਤੱਕ ਇਹ ਚਲੇ ਗਏ ਨੇ, ਸਾਨੂੰ ਐਂ ਵੀ ਸਾਡੇ ਕਾਗਜ਼ੀ ਵਿੱਚੋਂ ਆਸੇ-ਪਾਸੇ ਕਰਾ ਤੇ ਫਿਰ ਉਹਨਾਂ ਨੂੰ ਕੀ ਪਤਾ ਲੱਗੂ, ਹੈ ਨਾ ਜੀ। ਤਾਂ ਕਰਕੇ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ ਬੇਨਤੀ ਹੈ ਕਿ ਨਿਰਪੱਖ ਚੋਣਾਂ ਹੋਣ, ਪਾਰਦਰਸ਼ੀ ਚੋਣਾਂ ਹੋਣ। ਠੀਕ ਹੈ, ਜਿਹੜਾ ਜਿੱਤ ਜੇਗਾ ਆਉਣਾ ਤਾਂ ਤੁਹਾਡੇ ਕੋਲ ਹੀ ਹਰੇਕ ਨੇ, ਸਰਕਾਰ ਤੁਹਾਡੀ ਹੈ। ਜਦੋਂ ਤੁਸੀਂ ਗੱਲ ਨਾ ਲਾ ਲਓਗੇ ਜਿਹਨੂੰ, ਜਦੋਂ ਜਿੱਤਣ ਤੋਂ ਬਿਨਾਂ ਤੁਹਾਡੇ ਵੱਲ ਤੁਰੇ ਆਉਂਦੇ ਨੇ, ਜੇ ਜਿੱਤ ਕੇ ਕਿਉਂ ਆਉਣਗੇ? ਪਰ ਜੇ ਤੁਸੀਂ ਉਹਨਾਂ ਨੂੰ ਸਾਂਭ ਲਓਗੇ ਤਾਂ ਹੈ। ਪਰ ਜਿੱਦਾਂ ਦੇ ਹਾਲਾਤ ਬਣੇ ਪਏ ਨੇ, ਲੱਗਦਾ ਨਹੀਂ ਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਸਰਕਾਰ ਦਾ ਕੋਈ ਬਾਹਲਾ ਵਧੀਆ ਹੋਵੇ।
ਜੀ, ਤਾਂ ਮੇਰੇ ਨਾਲ ਵੀਰ ਜਸਵਿੰਦਰ ਲਾਡੀ ਹੋਰੀ ਸੀ। ਇਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਆਮ ਆਦਮੀ ਪਾਰਟੀ ਦੇ ਲਈ ਦਿਨ ਰਾਤ ਇੱਕ ਕੀਤਾ ਗਿਆ, ਹਾਲਾਂਕਿ ਹਾਲੇ ਵੀ ਉਹ ਕਹਿੰਦੇ ਪਾਰਟੀ ਦੇ ਨਾਲ ਆ, ਪਰ ਇਸ ਤਰ੍ਹਾਂ ਦਾ ਕੰਮ ਕਹਿੰਦੇ ਅਸੀਂ ਨਹੀਂ ਸੋਚਿਆ ਸੀ ਕਿ ਸਾਡੇ ਆਪਣੇ ਹੀ ਵਰਕਰ ਆਪਣੀ ਹੀ ਪਾਰਟੀ ਦੇ ਇਸ ਤਰ੍ਹਾਂ ਦੇ ਨਾਲ ਉਹ ਜਿਹੜਾ ਹੈਗਾ ਉਹ ਕਰਨਗੇ। ਇਹ ਕਹਿੰਦੇ ਖਦਸ਼ਾ ਸਾਨੂੰ ਹਾਲੇ ਵੀ ਕਿ ਸਾਡੇ ਪੇਪਰ ਜਿਹੜੇ ਹੈਗੇ ਉਹ ਕੈਂਸਲ ਕਰਵਾਏ ਜਾ ਸਕਦਾ ਤੇ ਜਾਣਬੁੱਝ ਕੇ, ਇਲਜ਼ਾਮ ਇਹ ਵੀ ਲਾਉਂਦੇ ਨੇ ਕਿ ਜਾਣਬੁੱਝ ਕੇ ਸਾਡਾ ਨਾਮ ਜਿਹੜਾ ਇਸ ਦੇ ਵਿੱਚ ਪਵਾਇਆ ਗਿਆ। ਸੈਕਟਰੀ ਸਾਹਿਬ, jass grewal ਗੱਲ ਕਰ ਰਹੇ ਹਾਂ ਜੀ rmb television channel ਤੋਂ।
ਹਾਂਜੀ ਸਰ।
ਤੇ ਨਾ ਇੱਕ ਤੁਹਾਡੇ ਨਾਲ ਕੋਈ ਦੁਰਘਟਨਾ ਹੋਈ ਹੋਣੀ ਆ, ਉਹਦੇ ਬਾਬਤ ਇੱਕ ਤਰੀਕ ਨੂੰ ਐਫ ਆਈ ਆਰ ਦਰਜ ਹੋਈ ਸੀ ਇੱਥੇ ਮਤਲਬ ਭਗਤੇ ਥਾਣੇ 'ਚ, ਹਨਾ?
ਹਾਂਜੀ ਹਾਂਜੀ।
ਓਕੇ ਓਕੇ ਇਹਦੇ 'ਚ ਇੱਕ ਅੱਛਾ ਇੱਕ ਜਸਵਿੰਦਰ ਮੁੰਡੇ ਵੱਲੋਂ ਇਹ ਕਿਹਾ ਜਾ ਰਿਹਾ, ਕਹਿੰਦੇ ਮੈਨੂੰ ਫਸਾਇਆ ਜਾ ਰਿਹਾ ਜਸਵਿੰਦਰ ਲਾਡੀ, ਕਹਿੰਦਾ ਮੇਰਾ ਕੋਈ ਹੈ ਨਹੀਂ ਇਹਦੇ ਵਿੱਚ, ਕਹਿੰਦਾ ਮੈਂ ਹੈ ਨਹੀਂ ਸੀ, ਮੌਜੂਦ ਨਹੀਂ ਸੀ ਉੱਥੇ। ਕੀ ਕਹਿਣਾ ਜੀ ਤੁਹਾਡਾ ਇਹਦੇ ਬਾਰੇ?
ਅੱਛਾ ਜੀ। ਇਹਦੇ ਬਾਰੇ ਸਰ ਮੈਨੂੰ ਤਾਂ ਪਤਾ ਨਹੀਂ ਗਾ ਵੀ ਕੌਣ ਸੀ ਬੰਦੇ ਉਹ, ਤੇ ਜਿਹੜੇ ਪਹਿਚਾਣ ਸੀ ਉਹ ਰਾਜਵਿੰਦਰ ਬਸਤੀ ਸਰਜੀਤਪੁਰਾ ਜਿਹੜਾ ਮੁੰਡਾ, ਉਹਨੇ ਕੀਤੀ ਆ।
ਅੱਛਾ ਜੀ, ਹਾਂਜੀ,
ਮੈਂ ਤਾਂ ਕਿਸੇ ਵੀ ਬੰਦੇ ਨੂੰ ਨਹੀਂ ਸੀ ਜਾਣਦਾ ਜੀ।
ਓਕੇ, ਤੁਸੀਂ ਮਤਲਬ ਕਿਸੇ ਦਾ ਨਾਮ ਨਹੀਂ ਲਿਆ?
ਨਹੀਂ, ਮੈਂ ਨਹੀਂ ਕਿਸੇ ਦਾ ਵੀ ਨਾਮ ਲਿਆ, ਨਾ ਹੀ ਮੈਂ ਕਿਸੇ ਨੂੰ ਜਾਣਦਾ ਹੈਗਾ।
ਓ ਓਕੇ, ਤੁਹਾਨੂੰ ਪਛਾਣ ਵੀ ਹੈ ਨਹੀਂ ਕਿਸੇ ਦੀ ਇਹਨਾਂ ਚੋਂ?
ਨਹੀਂ, ਮੈਨੂੰ ਨਹੀਂ ਪਹਿਚਾਣ, ਜੇ ਸਾਹਮਣੇ ਆ ਗਿਆ ਤਾਂ ਭਾਵੇਂ ਦੀ ਪਹਿਚਾਣ ਲਾ, ਪਰ ਵੈਸੇ ਮੈਨੂੰ ਨਾਂ ਨਹੀਂ ਜਾਣਦਾ ਜੀ ਮੈਂ ਕੌਣ ਸੀ ਕੌਣ ਨਹੀਂ।
ਹਾਂ, ਓਕੇ, ਜਿਵੇਂ ਉਹ ਸੁਰਜੀਤਪੁਰੇ ਦੇ ਮੁੰਡੇ ਦਾ ਨਹੀਂ ਤੁਹਾਨੂੰ ਪਤਾ ਵੀ ਸੁਰਜੀਤ ਉਹ ਹੈਗਾ ਸੀ ਜਾਂ ਹੈ ਨਹੀਂ ਸੀਗਾ?
ਨਹੀਂ, ਮੈਂ ਕਿਸੇ ਨੂੰ ਨਹੀਂ ਜਾਣਦਾ ਜੀ। ਜਿਹੜਾ ਸਰਜੀਤਪੁਰੇ ਬਸਤੀ ਦਾ ਇੱਕ ਰਾਜਵਿੰਦਰ ਹੈ ਜੀ ਮੁੰਡਾ, ਤੇ ਉਹ ਮੇਰੇ ਨਾਲ ਸੀ, ਉਹ ਜਾਣਦਾ ਜੀ ਬੰਦਿਆਂ ਨੂੰ।
ਹਾਂਜੀ, ਓਕੇ ਜੀ, ਠੀਕ ਹੈ ਜੀ, okay, thank you so much sir. Rajwinder Singh ji ਗੱਲ ਕਰ ਰਹੇ ਹੋ?
ਹਾਂਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ jass grewal ਗੱਲ ਕਰ ਰਹੇ ਹਾਂ rmb television channel ਤੋਂ।
ਹਾਂਜੀ ਸਰ।
ਅੱਛਾ, ਇੱਕ ਮਾਮਲੇ 'ਚ ਬਾਈ ਤੁਹਾਡਾ ਨਾ ਮਾੜਾ ਜਿਹਾ ਪੱਖ ਜਾਣਨਾ ਸੀ ਮੈਂ।
ਜੀ ਸਰ।
ਅੱਛਾ, ਇੱਕ ਨਾ ਇਹ ਅ, ਸੈਕਟਰੀ ਸਾਹਿਬ ਦਾ ਮਾਮਲਾ ਹੋਇਆਗਾ, ਜਿਹੜਾ ਉਹਨਾਂ ਨਾਲ ਘਟਨਾ ਘਟੀ ਹੈ ਪਿਛਲੇ ਦਿਨਾਂ ਦੇ ਵਿੱਚ, ਉਹਦੇ ਵਿੱਚ ਇੱਕ ਨਾ ਨਾਮ ਪਿਆਗਾ ਜਸਵਿੰਦਰ ਸਿੰਘ ਲਾਡੀ ਹੋਰਾਂ ਦਾ।
ਹਾਂਜੀ ਸਰ।
ਅ, ਉਹਨਾਂ ਦਾ, ਹਾਂਜੀ, ਉਹਨਾਂ ਦਾ ਕਹਿਣਾ ਹੈ ਜੀ, ਕਹਿੰਦੇ ਕਿ ਇਹ ਨਾਮ ਮੇਰਾ ਜਾਣ ਬੁੱਝ ਕੇ ਪਵਾਇਆ ਹੋਇਆ, ਮੇਰਾ ਮਤਲਬ ਮੇਰਾ ਕੋਈ ਲੈਣ ਦੇਣ ਵੀ ਹੈ ਨਹੀਂ ਇਹਨਾਂ ਨਾਲ।
ਹਾਂਜੀ, ਤੁਸੀਂ। ਠੀਕ ਹੈ ਸਰ।
ਤੇ ਕੀ ਕਹਿਣਾ ਜੀ ਤੁਹਾਡਾ?
ਸਰ, ਮੈਂ ਤੁਹਾਨੂੰ ਹੁਣੇ ਕਾਲ ਕਰਾਂ ਜੀ, ਦੋ ਮਿੰਟ 'ਚ ਹੀ ਬੈਕ ਹੋਈ।
ਜੀ ਪਲੀਜ਼ ਪਲੀਜ਼ ਕਰਿਓ, ਮੈਂ ਬਾਈ ਜੀ ਖਬਰ ਪੂਰੀ ਕਰਨੀ ਹੈ, ਕਿਰਪਾ ਕਰਕੇ।
Okay sir, okay sir, okay, thank you, thank you.
Secretary ਸਾਹਿਬ, ਸਤਿ ਸ਼੍ਰੀ ਅਕਾਲ ਜੀ।